ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਜੋ ਮੈਂ ਵਿਸ਼ਾ ਲਿਆ ਆਪਣੀ ਖੋਜਬੀਨ ਦੇ ਲਈ, ਉਹ ਵਿਸ਼ਾ ਆਮ ਲੋਕਾਂ ਦੀ ਜ਼ਬਾਨ ਤੋਂ ਹੀ ਲਿਆ ਗਿਆ। ਆਮ ਲੋਕਾਂ ਦੀਆਂ ਗੱਲਾਂ ਬਾਤਾਂ ਜਾਂ ਆਮ ਲੋਕਾਂ ਦੇ ਜੋ ਵਿਚਾਰ ਨੇ ਮੀਡੀਆ ਦੇ ਪ੍ਰਤੀ, ਉਹਨਾਂ ਤੋਂ ਲਿਆ ਗਿਆ। ਤਕਰੀਬਨ ਜਦੋਂ ਵੀ ਕੋਈ ਇਲੈਕਸ਼ਨ ਹੁੰਦਾ ਆ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ, ਤਾਂ ਇਹ ਗੱਲ ਬੜੀ ਜ਼ੋਰਾਂ ਤੇ ਉੱਠਦੀ ਹੈ ਜੀ, ਮੀਡੀਆ ਦਾ ਦੁਰਉਪਯੋਗ ਹੋ ਰਿਹਾ ਜਾਂ ਮੀਡੀਆ ਦਾ ਪ੍ਰਯੋਗ ਜਿਹੜਾ ਹੈਗਾ ਆ, ਉਹ ਸਿਆਸੀ ਪਾਰਟੀਆਂ ਆਪਦੇ ਮੰਤਵ ਲਈ, ਆਪਣੀ ਐਡਵਰਟਾਈਜ਼ਮੈਂਟ ਕਰਨ ਲਈ ਕਰਦੀਆਂ ਨੇ। ਕਈ ਵਾਰੀ ਇਹ ਸਿੱਧੇ ਤੌਰ ਤੇ ਜਿਹੜਾ ਆਰੋਪ ਹੈਗਾ ਸਿਆਸੀ ਪਾਰਟੀਆਂ ਤੇ ਇੱਕ ਦੂਜੇ ਤੇ ਲਗਾਇਆ ਜਾਂਦਾ ਕਿ ਕੋਈ ਖਾਸ ਚੈਨਲ ਜਾਂ ਅਖਬਾਰ ਜਿਹੜੇ ਹੈਗੇ ਆ, ਸਿਰਫ ਉਹਨਾਂ ਦੀਆਂ ਖਬਰਾਂ ਹੀ ਨਸ਼ਰ ਕਰਦੇ ਪਏ ਨੇ ਤੇ ਚੰਗੀਆਂ ਖਬਰਾਂ ਹੀ ਨਸ਼ਰ ਕਰਦੇ ਪਏ ਨੇ, ਇਮੇਜ ਨੂੰ ਵਧੀਆ ਬਣਾਉਣ ਦੀ ਕੋਸ਼ਿਸ਼ ਕਰ ਰਹੇ। ਤਾਂ ਲੋਕਾਂ ਦਾ ਗੁੱਸਾ ਵੀ ਇਸ ਚੀਜ਼ ਪ੍ਰਤੀ ਜ਼ਾਹਰ ਹੁੰਦਾ ਵੀ ਕਿਉਂ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ ਨੇ, ਵੀ ਸਿਰਫ ਮੀਡੀਏ ਦੀ ਵਰਤੋਂ ਜਿਹੜੀਆਂ ਸਰਕਾਰਾਂ ਆਪਣੇ ਚੰਗੇ ਕੰਮਾਂ ਨੂੰ ਨਸ਼ਰ ਕਰਨ ਦੇ ਲਈ ਜਾਂ ਕੋਈ ਐਸੀ ਖਬਰ ਨਹੀਂ ਦਿਖਾਉਣਾ ਚਾਹੁੰਦੀਆਂ ਵੀ ਹਾਂ, ਜਿਹਦੇ ਨਾਲ ਉਹਨਾਂ ਦੀ ਸੱਚਾਈ ਬਾਰੇ ਲੋਕਾਂ ਨੂੰ ਪਤਾ ਲੱਗ ਸਕੇ। ਤਾਂ ਇਸ ਚੀਜ਼ ਤੇ ਖੋਜ ਕਰਦਿਆਂ ਕਰਦਿਆਂ ਮੈਨੂੰ ਜੋ ਤੱਤ ਮਿਲੇ ਨੇ, ਇੱਕ ਆਪਣੇ ਵਰਲਡ ਦੇ ਵਿੱਚ freedom ਹਾਊਸ ਹੈਗਾ ਆ, ਜਿਹੜਾ ਇਸ ਚੀਜ਼ ਬਾਰੇ ਰਿਪੋਰਟ ਤਿਆਰ ਕਰਦਾ ਹਰ ਸਾਲ ਦੀ ਸਾਲ। 1980 ਤੋਂ ਲੈ ਕੇ ਹੁਣ ਤੱਕ ਇਹਨੇ ਰਿਪੋਰਟਸ ਤਿਆਰ ਕੀਤੀਆਂ ਨੇ। ਇਹ ਇੱਕ ਇੰਡੈਕਸ ਤਿਆਰ ਕਰਦੇ ਜੀ, Press Freedom Index। Press Freedom Index ਦੇ ਤਹਿਤ ਇਹ ਹਰ ਕੰਟਰੀ ਨੂੰ ਰੈਂਕ ਦਿੰਦੇ ਆ, ਪੁਆਇੰਟ ਦਿੰਦੇ ਆ ਕਿ ਕਿਸ ਕੰਟਰੀ ਦੇ ਵਿੱਚ ਮੀਡੀਆ ਨੂੰ ਜਾਂ ਇੱਕ ਜਰਨਲਿਸਟ ਨੂੰ ਕਿੰਨੀ ਕੁ ਆਜ਼ਾਦੀ ਹੈਗੀ ਆਪਣੇ ਕੰਮ ਨੂੰ ਪੂਰਾ ਕਰਨ ਦੇ ਲਈ ਜਾਂ ਆਪਣੇ ਸੱਚ ਨੂੰ ਜਾਂ ਲੋਕਾਂ ਦੀ ਆਵਾਜ਼ ਨੂੰ ਉਠਾਉਣ ਦੇ ਲਈ। ਤਾਂ ਸਭ ਤੋਂ ਪਹਿਲਾ ਨੰਬਰ ਇਹਨਾਂ 2015-16 ਦੀ ਰਿਪੋਰਟ ਵਿੱਚ ਜਿਹੜਾ ਦਿੱਤਾ, ਉਹ ਫਿਨਲੈਂਡ ਨੂੰ ਦਿੱਤਾ ਹੋਇਆ ਜੀ। ਤਾਂ ਸਭ ਤੋਂ ਜਿਹੜਾ ਲਾਸਟ ਨੰਬਰ ਵੀ ਜ਼ਾਹਿਰ ਜੀ ਤੌਰ ਤੇ ਕਿਸੇ ਕੰਟਰੀ ਨੂੰ ਦਿੱਤਾ ਗਿਆ। ਪਰ ਇਹਦੇ ਵਿੱਚ ਜਦੋਂ ਮੈਂ ਇੰਡੀਆ ਬਾਰੇ ਪੜਤਾਲ ਕੀਤੀ ਤਾਂ ਬਹੁਤ ਹੀ ਜ਼ਿਆਦਾ ਹੈਰਾਨ ਹੋਇਆ ਕਿ ਵਾਕਈ ਜੋ ਲੋਕ ਕਹਿ ਰਹੇ ਨੇ ਜਾਂ ਬੋਲ ਰਹੇ ਨੇ ਉਹ ਸੱਚ ਹੈ, ਕਿਉਂਕਿ ਇੰਡੀਆ ਦਾ ਰੈਂਕ 133 ਸੀਗਾ। ਮਤਲਬ ਕਿ ਇੰਡੀਆ ਨਾਲੋਂ 132 ਮੁਲਕਾਂ ਦੇ ਪੱਤਰਕਾਰਾਂ ਨੂੰ ਜ਼ਿਆਦਾ ਆਜ਼ਾਦੀ ਸੀ ਕੰਮ ਕਰਨ ਦੇ ਲਈ, ਉਹ ਜ਼ਿਆਦਾ ਖੁੱਲ੍ਹੇ ਤੌਰ ਤੇ ਆਜ਼ਾਦੀ ਨਾਲ ਕੰਮ ਕਰ ਸਕਦੇ ਸੀ। ਇੱਕ ਰਿਪੋਰਟ ਹੋਰ ਇਹ ਗੱਲ ਕਹਿੰਦੀ ਆ, It's describe the freedom of journalist, news house, etcetera। Journalist ਤੇ ਨਿਊਜ਼ ਹਾਊਸ ਦੀ freedom ਨੂੰ ਡਿਸਕ੍ਰਾਈਬ ਕਰਦੀ ਆ ਤੇ ਇਹ ਜਰਨਲਿਜ਼ਮ ਨੂੰ ਡਿਸਕ੍ਰਾਈਬ ਨਹੀਂ ਕਰਦੀ। ਪਰ ਮੈਂ ਮੰਨਦਾ ਕਿ ਜਰਨਲਿਜ਼ਮ ਉਹ ਬਿਲਕੁਲ ਸਿੱਧੇ ਤੌਰ ਤੇ ਇਫੈਕਟ ਹੈਗਾ ਇਸ ਰਿਪੋਰਟ ਦੇ ਨਾਲ। ਤੇ 133ਵਾਂ ਨੰਬਰ ਹੈ ਜੀ ਇੰਡੀਆ ਦਾ। ਤੇ ਸ਼ਰਮ ਵਾਲੀ ਗੱਲ ਹੈ ਕਿ ਨੇਪਾਲ 105 ਨੰਬਰ ਤੇ ਹੈ, ਨਾਈਜੀਰੀਆ 116 ਨੰਬਰ ਤੇ, ਤੇ ਅਫਗਾਨਿਸਤਾਨ ਵਰਗੀ ਦੁਨੀਆ ਦੀ ਮੋਸਟ ਡਿਸਟਰਬੈਂਸ ਕੰਟਰੀ 120 ਨੰਬਰ ਤੇ ਆ। ਮਤਲਬ ਕਿ ਸਾਡੇ ਇੰਡੀਆ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਜਾਂ ਕਹਿ ਲਈਏ, ਮੀਡੀਆ ਨੂੰ ਅਫਗਾਨਿਸਤਾਨ ਨਾਲੋਂ ਵੀ ਘੱਟ ਆਜ਼ਾਦੀ ਆ ਆਪਦਾ ਕੰਮ ਕਰਨ ਦੇ ਲਈ। ਤਾਂ ਇਹ ਬੜੀ ਸ਼ਰਮ ਵਾਲੀ ਗੱਲ ਹੈ ਕਿ ਮੀਡੀਆ ਹਾਊਸ ਤੇ ਇਸ ਤਰ੍ਹਾਂ ਦੀਆਂ ਪਾਬੰਦੀਆਂ ਜਾਂ ਇਸ ਤਰ੍ਹਾਂ ਦੀਆਂ ਕੁਝ ਜਿਹੜੀਆਂ ਆਪਾਂ ਕਹਿ ਦਿੰਦੇ ਆਂ ਵੀ ਮਜਬੂਰੀਆਂ ਨੇ ਜਾਂ ਉਹਨਾਂ ਦੀਆਂ ਵੀ ਜਿਹੜਾ ਉਹ ਲੋਕਾਂ ਦੀ ਆਵਾਜ਼ ਨੂੰ ਨਸ਼ਰ ਨਹੀਂ ਕਰ ਰਿਹਾ। ਮੈਨੂੰ ਇਸੇ ਚੀਜ਼ ਲਈ ਖੋਜਣਾ ਪਿਆ ਕਿਉਂਕਿ ਖਾਸ ਤੌਰ ਤੇ ਲੋਕ ਕੁਝ ਚੈਨਲ ਦਾ ਨਾਂ ਲੈ ਕੇ ਇਹ ਕਹਿ ਰਹੇ ਨੇ ਵੀ ਇਹ ਸਰਕਾਰ ਦੇ ਅਧੀਨ ਹੈ, ਸਰਕਾਰ ਦਾ ਹੀ ਕੰਮ ਕਰਦੀ, ਸਰਕਾਰ ਦਾ ਹੀ ਖਬਰ ਦਿੰਦੀ। ਤਾਂ ਇਹ ਰਿਪੋਰਟ ਨੇ ਵਾਕਈ ਸੱਚ ਸਾਬਤ ਕੀਤਾ ਹੈ ਕਿ ਸਰਕਾਰਾਂ ਦਾ ਕੰਟਰੋਲ ਮੀਡੀਆ ਤੇ ਹੈਗਾ ਆ। ਤਾਂ ਤੁਸੀਂ ਇਸ ਨੂੰ ਆਪੇ ਹੀ ਹੁਣ ਸਮਝ ਲਓ ਵੀ ਅਫਗਾਨਿਸਤਾਨ ਵਰਗੀਆਂ ਕੰਟਰੀਆਂ ਸ਼ਾਇਦ ਸਾਡੇ ਨਾਲੋਂ ਵੱਧ ਸੱਚ ਦਿਖਾ ਰਹੇ ਨੇ ਉੱਥੋਂ ਦਾ ਮੀਡੀਆ, ਤੇ ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ ਇਹ ਚੀਜ਼ ਨਹੀਂ ਮਿਲ ਰਹੀ। Thank you ਜੀ।